ਸਭ ਤੋਂ ਪਹਿਲਾਂ ਤਾਂ ਮੈਂ ਕਾਂਗਰਸ ਹਾਈ ਕਮਾਨ ਦਾ ਧੰਨਵਾਦ ਕਰਦਾ, ਦੇਰ ਆਏ ਦਰੁਸਤ ਆਏ, ਕਿਉਂਕਿ ਵਿਸ਼ੇਸ਼ ਕਰਕੇ ਸਾਡੇ ਪ੍ਰਧਾਨ ਜੀ ਵੱਲੋਂ ਦੇ ਵਿੱਚ ਵੀ ਬੜੇ ਵਧੀਆ ਢੰਗ ਦੇ ਨਾਲ ਮੁੱਦਾ ਚੁੱਕਿਆ ਗਿਆ। ਇਸ ਵਾਰ ਵਿਧਾਨ ਸਭਾ ਦੇ ਵਿੱਚ ਵੀ ਬਹੁਤ ਟਾਈਮ ਵਧੀਆ ਮਿਲਿਆ, ਸਾਰੀ ਗੱਲ ਜਿਹੜੀ ਹੈ ਵਿਧਾਨ ਸਭਾ ਦੇ ਰਿਕਾਰਡ ਤੇ ਆਈ ਇਹ ਗੱਲ। ਔਰ ਉਸ ਤੋਂ ਮਗਰੋਂ ਕੁਛ ਸਾਡੀਆਂ ਕੋਸ਼ਿਸ਼ਾਂ ਨੇ, ਆਸੇ-ਪਾਸੇ ਤੋਂ ਮਾਨਯੋਗ ਹਾਈ ਕੋਰਟ ਦਾ ਵੀ ਸਹਾਰਾ ਮਿਲਿਆ, ਉਹਨਾਂ ਨੇ ਵੀ ਜੋ ਇਹ ਨੈਕਸਸ ਹੈ ਉਹਨੂੰ ਨੰਗਾ ਕੀਤਾ ਤੇ ਬਾਈ ਨੇਮ ਵੀ ਹੁਣ ਤਾਂ ਨਾਮ ਆ ਗਿਆ, ਪਰੰਤੂ ਸਰਕਾਰ ਹਾਲੇ ਵੀ ਕੋਈ ਕਾਰਵਾਈ ਕਰਨ ਦੇ ਰੌਂ 'ਚ ਨਹੀਂ ਹੈਗੀ। ਜਦੋਂ ਇੱਕ ਗੌਰਮੈਂਟ ਹੀ ਗੈਂਗਸਟਰ ਦੇ ਪਿੱਛੇ ਖੜੀ ਹੈ ਤਾਂ ਇੱਕ ਸਿਟੀਜ਼ਨ ਹੈ ਉਹ ਤੋਂ ਪਿੱਛੇ ਹਟ ਰਹੀ ਹੈ।
ਕਈ ਤੁਸੀਂ ਪੁਲਿਸ ਅਧਿਕਾਰੀਆਂ ਦਾ ਵੀ ਅੱਜ ਜ਼ਿਕਰ ਕੀਤਾ ਵੀ ਗੈਂਗਸਟਰਾਂ ਦੀ ਜਿਹੜੀ ਮਦਦ ਕਰਦੇ ਨੇ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਕਿੱਥੋਂ ਸਹੀ ਹੋਊਗਾ?
ਬਿਲਕੁਲ, ਮਾਨਯੋਗ ਹਾਈ ਕੋਰਟ ਨੇ ਬਾਈ ਨੇਮ ਦੇਤਾ ਔਰ ਮਾਨਯੋਗ ਜਿਹੜੀ ਹਾਈ ਕੋਰਟ ਨੇ ਸਿੱਟ ਬਣਾਈ ਸੀ, ਉਸ ਸਿੱਟ ਨੇ ਬਕਾਇਦਾ ਉਹਨਾਂ ਪੁਲਿਸ ਅਫਸਰਾਂ ਨੇ, ਬਲਕਿ ਮਾਨਯੋਗ ਹਾਈ ਕੋਰਟ ਨੇ ਬਲੈਕ ਸ਼ੀਪ ਦਾ ਨਾਮ ਦਿੱਤਾ, ਹਨਾ। ਕਿੱਡੀ ਮਾੜੀ ਗੱਲ ਹੈ ਵੀ ਅਸੀਂ ਜਿਸ ਖਜ਼ਾਨੇ ਤੋਂ ਤਨਖਾਹ ਲੈਂਦੇ ਹਾਂ ਔਰ ਉਸ ਦੀ ਯੂਨੀਫਾਰਮ ਪਹਿਨਦੇ ਹਾਂ, ਔਰ ਅਸੀਂ ਜਾ ਕਿੱਥੇ ਰਹੇ ਹਾਂ? ਗੈਂਗਸਟਰਾਂ ਦੇ ਹੱਕ ਦੇ ਵਿੱਚ, ਜਦ ਕਿ ਜਾਣਾ ਚਾਹ ਬਾੜ ਖੇਤ ਨੂੰ ਖਾ ਰਹੀ ਹੈ। ਇਹ ਗੱਲ ਸਪੀਕਰ ਸਾਹਿਬ ਦੇ ਮੂੰਹੋਂ ਆਈ ਗੌਰਮ ਵਿਧਾਨ ਸਭਾ ਦੇ ਅੰਦਰ, ਵੱਡੀ ਗੱਲ ਹੈ।
ਪੰਜਾਬ ਦੇ ਵਿੱਚ ਨਿੱਤ ਦਿਨ ਕਤਲ ਹੋ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਸਰਕਾਰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਕੋਈ ਕੰਟਰੋਲ ਹੀ ਨਹੀਂ ਹੈ। ਪੁਲਿਸ ਦਾ ਮਤਲਬ ਹੁੰਦਾ ਹੈ ਵੀ ਘਟਨਾ ਹੋਣ ਤੋਂ ਪਹਿਲਾਂ ਕੋਈ ਪ੍ਰੀਵੈਂਸ਼ਨ ਤਾਂ ਹੈ ਹੀ ਨਹੀਂ ਕਿਸੇ ਕਿਸਮ ਦੀ ਵੀ, ਕਰਕੇ ਘਟਨਾ ਹੋ ਜਾਂਦੀ ਹੈ, ਉਸ ਤੋਂ ਮਗਰੋਂ ਲੋਕਾਂ ਦੇ ਜਿਹੜੇ ਹੈਗੇ ਨੇ ਸੀਸੀਟੀਵੀ ਹੈ, ਉਹਨਾਂ ਦੇ ਮੁਤਾਬਕ ਜਿਮਨੀ ਲਿਖ ਦਿਓ, ਧਾਰਾ ਤਿੰਨ ਸੌ ਦੋ ਲਾ ਕੇ ਉਹਨੂੰ ਅੰਦਰ ਭੇਜ ਦਿਓ, ਤਾਂ ਇਨਸਾਫ ਕਿੱਥੇ ਹੈ? ਇਨਸਾਫ ਤਾਂ ਕਿਤੇ ਨਹੀਂ ਹੈ। ਹੁਣ ਤੁਸੀਂ ਫਿਰੋਜ਼ਪੁਰ ਦੇ ਵਿੱਚ ਲਾ ਲਓ, ਅੱਗੇ ਕਿਸੇ ਦੀ ਦੁਸ਼ਮਣੀ ਵੀ ਹੁੰਦੀ ਨਾ, ਧੀ ਭੈਣ ਤੇ ਛੋਟੇ ਬੱਚੇ ਤੇ ਬੰਦਾ ਰਹਿਮ ਖਾਂਦਾ ਹੁੰਦਾ ਸੀ ਇਨਸਾਨੀਅਤ ਦੇ ਜ਼ਰੀਏ, ਪਰੰਤੂ ਹੁਣ ਤੁਸੀਂ ਦੇਖੋ ਫਿਰੋਜ਼ਪੁਰ ਦੇ ਵਿੱਚ ਜਾ ਕੇ ਇੱਕ ਬੇਟੀ ਦੇ ਸਿਰ 'ਚ ਵੀ ਗਿਆਰਾਂ ਗੋਲੀਆਂ ਲੱਗੀਆਂ ਨੇ, ਜਿਹਦੀ ਕਿ ਉਹਦਾ ਉਹਦਾ ਕੋਈ ਕ੍ਰਾਈਮ ਨਾਲ ਕਿਸੇ ਨਾਲ ਕੋਈ ਹੋ ਹੋ ਸਕਦਾ ਕਿਸੇ ਭੈਣ ਭਾਈ ਦਾ ਕੋਈ ਮਸਲਾ ਹੋਵੇ, ਪਰੰਤੂ ਇੱਕ ਨਿਰਦੋਸ਼ ਬੰਦੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ ਕਿਸੇ ਗੱਲ ਤੇ। ਤਾਂ ਲਾਅ ਐਂਡ ਆਰਡਰ ਦੀ ਹਾਲਤ ਮਾੜੀ ਇਦੋਂ ਹੋਰ ਕੀ ਹੋ ਸਕਦੀ ਹੈ?
ਠੀਕ ਹੈ।